ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਮੇਰਾ ਕ੍ਰਿਸ਼ਨ ਅਰੋੜਾ ਜੀ।
ਭਾਜੀ, ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ bel puri ਲਾਉਂਦੇ ਨੂੰ?
Bel puri ਤੇ ਭਾਜੀ ਮੈਂ 20-22 ਸਾਲ ਹੋ ਗਏ।
ਤੇ ਹੋਰ ਇਹਦੇ ਨਾਲ ਭਾਜੀ ਕਿਹੜਾ ਕੰਮ ਜੇ?
ਗੋਲਾ, ਲੈਮਨ ਦੇ, ਕਲਾਸ ਸੋਡਾ ਵਾਲੇ ਲੈਮਨ।
ਠੀਕ ਹੈ ਜੀ। ਤੇ ਇਹ ਤੁਸੀਂ ਸਟਾਰਟ ਕੀਤਾ ਸੀ?
ਇਹ ਮੇਰੇ ਫਾਦਰ ਲਾਉਂਦੇ ਹੁੰਦੇ ਗੋਲਾ ਤੇ ਲੈਮਨ।
ਅੱਛਾ ਜੀ।
ਇਮਲੀ ਵਾਲਾ, ਉੱਚੇ ਟਿੱਬੇ।
ਠੀਕ ਹੈ ਜੀ।
ਖਾਨ ਸਾਹਿਬ ਦੇ ਲਾਗੇ।
ਤੇ ਉਸ ਤੋਂ ਬਾਅਦ ਹੁਣ ਇਹ ਤੁਸੀਂ ਕਰਦੇ ਜੀ?
ਹਾਂਜੀ।
ਤੇ ਹੁਣ ਤੁਸੀਂ ਹੁੰਦੇ ਇੱਥੇ?
ਹਾਂਜੀ, ਹਾਂਜੀ। ਇਹ ਛੋਟਾ ਬ੍ਰਦਰ ਆ।
ਅੱਛਾ ਜੀ।
ਇਹ ਮਸ਼ਹੂਰ ਹੈ ਬਟਾਲੇ 'ਚ ਤੱਤਾ ਗੋਲੇ ਵਾਲਾ।
ਇਹ ਤੱਤਾ ਗੋਲੇ ਵਾਲਾ?
ਇਹ ਮਸ਼ਹੂਰ ਹੈ ਭਾਜੀ।
ਤੱਤਾ ਵਗਦਾ ਥੋੜਾ?
ਹਾਂਜੀ, ਤੱਤਾ ਵਗਦਾ।
ਠੀਕ, ਠੀਕ ਆ। ਤੇ ਕੰਮ ਤੇ ਗੋਲੇ ਦਾ ਕਰਦਾ ਵਾ, ਕੰਮ ਉਦਾਂ ਤੱਤਾ ਆ ਤੇ ਕੰਮ ਠੰਡੇ ਵਾਲਾ ਕਰਦਾ ਹੈ ਨਾ।
ਨਾ, ਇਹਦਾ ਤੱਤਾ ਵਾ, ਮਸ਼ਹੂਰ ਬੜਾ। ਤੁਹਾਨੂੰ ਆਪੇ ਪਤਾ ਲੱਗ ਜਾਣਾ।
ਠੀਕ, ਠੀਕ ਆ। ਕੀ ਭਾਜੀ, ਅੱਜ ਕੀ ਬਣਾਓਗੇ ਜੀ, ਕੀ ਤਿਆਰ ਕਰੋਗੇ? ਠੀਕ ਹੈ ਜੀ।
ਮਿਰਚ।
ਮਿਰਚ ਨਾਰਮਲ ਹੀ ਭਾਜੀ, ਨਾ ਜ਼ਿਆਦੀ ਨਾ ਘੱਟ। ਇਹ ਕੀ ਪਾਇਆ ਜੀ ਪਹਿਲੋਂ ਹੁਣ?
ਆਲੂ ਵੀ।
ਅੱਛਾ ਜੀ।
ਇਹ ਪੰਜਾਬੀ ਦਾ।
ਅੱਛਾ, ਨਾਲ ਨਮਕੀਨ ਪੰਜਾਬੀ ਤੜਕਾ ਪਾਉਂਦੇ ਜੀ?
ਹਾਂਜੀ, ਹਾਂਜੀ।
ਵਾਹ ਬਈ ਵਾਹ। ਇਹ ਇੱਧਰ ਕੀ ਆ?
ਫੁੱਲੀਆਂ ਜੀ।
ਠੀਕ ਹੈ ਜੀ।
ਇਹ ਫਿਰ ਭੁਜੀਆ ਪਿਆ ਜੀ। ਇਹ ਸਰ ਜੀ ਪਿਆਜ਼ ਪਏ।
ਵਾਹ ਬਾਈ।
ਇਹ ਨਮਕ।
ਇਹ ਨਮਕ ਕਿਹੜਾ ਭਾਜੀ
ਇਹ ਯੂਜ਼ ਭਾਜੀ ਕਰਦੇ ਜੀ? ਆਪਣਾ ਤਿਆਰ ਕਰਦੇ ਮਿਕਸ ਤਰ੍ਹਾਂ।
ਠੀਕ ਹੈ।
ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ।
ਮਿਰਚ ਕਿੱਦਾਂ ਦੀ ਖਾਓਗੇ?
ਮਿਰਚ ਨਾਰਮਲ ਹੀ ਭਾਜੀ, ਨਾ ਜ਼ਿਆਦੀ ਤੇ ਨਾ ਹੀ ਘੱਟ, ਨਾਰਮਲ ਹੀ ਰੱਖਿਓ। ਅੱਛਾ, ਇਹ ਨਾਲ ਹੀ ਉਸੇ ਵੇਲੇ ਕਰਕੇ ਤੁਸੀਂ ਕ੍ਰਸ਼?
ਹਾਂਜੀ।
ਠੀਕ ਹੈ।
ਨਿੰਬੂ ਪਾ ਲਓ।
ਇਹ ਨਾਲ ਨਿੰਬੂ ਆ ਗਿਆ?
ਹਾਂਜੀ।
ਇਹ bel puri ਤੁਹਾਡੀ ਬਟਾਲੇ 'ਚ ਭਾਜੀ ਪੂਰੀ ਮਸ਼ਹੂਰ ਆ ਜੀ।
ਭਾਜੀ, ਸਾਡੀ ਕਾਹਦੀ, ਬਾਬੇ ਨਾਨਕ ਦੀ ਕਿਰਪਾ ਵਾ।
ਨਹੀਂ, ਸਹੀ ਹੈ ਜੀ।
ਮਾਨ ਤੇ ਹੰਕਾਰ ਨਹੀਂ ਕਦੀ ਕੀਤਾ।
ਇਹ ਮਿਕਸ ਕਰ ਦੇਣਾ ਹੁਣ?
ਹਾਂਜੀ, ਹਾਂਜੀ।
ਠੀਕ ਹੈ ਜੀ।
ਕੋਈ ਮਾਨ ਨਹੀਂ, ਕੋਈ ਹੰਕਾਰ ਨਹੀਂ।
ਇਹ ਹੋ ਗਈ ਭਾਜੀ ਤਿਆਰ?
ਹਾਂਜੀ, ਹਾਂਜੀ, ਖਾ ਕੇ ਵੇਖੋ ਤੁਸੀਂ ਤੇ।
ਵਾਹ ਜੀ ਵਾਹ, ਇਹ ਉੱਪਰ ਆ ਗਿਆ ਫੇਰ ਨਮਕੀਨ।
ਨਮਕੀਨ ਖੱਟਾ, ਇਹ ਮਿੱਠੀ ਹੈ।
ਠੀਕ ਹੈ ਜੀ। ਚਟਨੀ ਭਾਜੀ ਆਪਣੇ ਕੋਲ ਕਿਹੜੀ ਕਿਹੜੀ ਹੁੰਦੀ ਹੈ ਜੀ?
ਇਮਲੀ ਵਾਲੀ।
ਇਹ ਇਮਲੀ ਵਾਲੀ ਆ। ਇਹ ਕਿੱਦਾਂ ਤਿਆਰ ਕਰਦੇ ਜੀ ਭਾਜੀ?
ਇਹ ਖੱਟੇ ਮਸਾਲਾ ਪਾ ਕੇ।
ਅੱਛਾ ਜੀ, ਕੀ ਕੀ ਪੈਂਦਾ ਇਹਦੇ ਵਿੱਚ?
ਇਹ ਚ ਆਪਣਾ ਮਸਾਲੇ ਤਿਆਰ ਕਰ ਲਿਆ, ਤੁਸੀਂ ਖੱਟਾ ਸਿੰਪਲ ਵੀ ਖਾ ਸਕਦੇ ਹੋ। ਇਹ ਮਿੱਠੀ ਖੰਡ ਗੁੜ ਮਿਕਸ।
ਅੱਛਾ, ਇਹ ਗੁੜ ਦੀ ਹੁੰਦੀ ਹੈ ਜੀ?
ਮਿਕਸ।
ਖੰਡ ਗੁੜ ਮਿਕਸ।
ਖੰਡ ਗੁੜ ਆਪਣੀ।
ਠੀਕ, ਠੀਕ ਹੈ। ਇਹ ਪਲੇਟ ਦਾ ਭਾਜੀ ਕੀ ਰੱਖਿਆ ਜੀ ਰੇਟ ਤੁਸੀਂ?
ਇਹ 30 ਰੁਪਏ ਹੈ।
ਠੀਕ ਹੈ। ਇਹ ਭਾਜੀ ਲੋਕੇਸ਼ਨ ਦੱਸੋ ਜੀ ਇੱਕ ਵਾਰੀ ਤੁਸੀਂ ਆਪਣੀ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੇ।
ਲੋਕੇਸ਼ਨ ਸ਼ਨੀ ਮੰਦਿਰ ਦੇ ਉਰਾ ਲਾਉਂਦੇ ਆ, ਕੋਠੀ ਬਾਹਰ।
ਤੇ ਕੋਈ ਫੋਨ ਨੰਬਰ ਆਪਣਾ ਦੱਸ ਦਿਓ ਜੀ।
9888645533।
ਠੀਕ ਹੈ ਜੀ।
ਤਿਆਰ ਹੋ ਗਈ ਹੁਣ, ਖਾ ਕੇ ਵੇਖੋ ਸਰ, ਚੈੱਕ ਕਰਕੇ।
ਠੀਕ ਹੈ ਭਾਜੀ, ਠੀਕ ਹੈ। ਲਓ ਜੀ, ਭਾਜੀ ਨੇ bel puri ਤਿਆਰ ਕਰ ਦਿੱਤੀ ਆ ਤੇ ਕਾਫੀ ਆਈਟਮਾਂ ਵਿੱਚ ਪਾਈਆਂ ਜੀ, ਪੰਜਾਬੀ ਤੜਕਾ, ਨਮਕੀਨ ਵਗੈਰਾ ਤੇ ਫੁੱਲੀਆਂ ਪਾ ਕੇ ਤਿਆਰ ਕੀਤੀ ਹੈ ਤੇ ਚਟਨੀ ਇਹਨਾਂ ਨੇ ਇਹ ਖੱਟੀ ਮਿੱਠੀ ਦੋਨੋਂ ਪਾਈਆਂ। ਤੇ ਬਾਈਟ ਹੁਣ ਲੈ ਕੇ ਦੱਸਦੇ ਆ ਜੀ ਕਿਵੇਂ ਦਾ ਟੇਸਟ ਆ।
ਬਹੁਤ ਵਧੀਆ ਤਿਆਰ ਕੀਤੀ ਹੈ ਜੀ ਪੂਰੀ। ਚਟਨੀ ਦੇ ਫਲੇਵਰ ਵੀ ਆਉਣ ਡੇ, ਖੱਟ ਮਿੱਠੀ ਆ ਪੂਰੀ। ਤੇ ਜਿਹੜੀ ਉੱਤੇ ਨਮਕੀਨ ਪਾਈ ਆ, ਪੂਰੀ ਕਰੰਚੀ ਆ ਜੀ, ਪੂਰੀ ਕੁਰਕਰੀ ਆ ਤੇ ਬਹੁਤ ਵਧੀਆ ਵੀਰ ਹੋਣਾਂ ਨੇ ਤਿਆਰ ਕੀਤੀ ਆ। ਭਾਜੀ, ਬਹੁਤ ਵਧੀਆ ਤਿਆਰ ਕੀਤੀ ਜੀ।
Thank you ਭਾਜੀ।
ਤੇ ਜਰੂਰ ਭਾਜੀ ਹੁਣਾਂ ਕੋਲ ਆਓ ਜੀ। ਇੱਕ ਵਾਰੀ ਭਾਜੀ ਲੋਕੇਸ਼ਨ ਦੱਸੋ ਜੀ ਫੇਰ ਇੱਕ ਵਾਰੀ ਆਪਣੀ।
ਇਹ ਸ਼ਨੀ ਮੰਦਰ ਦੇ ਉਰਾ ਵਾ।
ਇਹ ਕਿਹੜਾ ਰੋਡ ਪੈ ਜਾਂਦਾ ਜੀ ਇਹ?
Dharmpura Calony.
Dharmpura Calony Batala ਜੀ, ਸ਼ਨੀ ਮੰਦਿਰ ਦੇ ਕੋਲ। ਤੇ ਜਰੂਰ ਭਾਜੀ ਹੁਣਾਂ ਕੋਲ ਪਹੁੰਚੋ। ਤੇ ਬਾਕੀ ਠੀਕ ਆ ਜੀ, ਹੁਣ ਖਾ ਲਈਏ ਆਪਣੀ bel puri ਤੇ ਜਲਦੀ ਮਿਲਦੇ ਹਾਂ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।